ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਕੋਚਿੰਗ ਸੈਂਟਰ ਦੀ ਬੇਸਮੈਂਟ ਦੇ ਵਿੱਚ ਪਾਣੀ ਆਉਣ ਕਾਰਨ ਦੋ ਤੋਂ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਵਾ ਹਰਕਤ ਦੇ ਵਿੱਚ ਆਇਆ ਵਾ। ਲੁਧਿਆਣਾ ਦੇ ਵਿੱਚ ਵੀ ਇਹ ਜਿਹੜੀ ਆ ਹਰਕਤ ਦੇਖਣ ਨੂੰ ਮਿਲੀ ਆ। ਅੱਜ ਟੀਮਾਂ ਜਿਹੜੀਆਂ ਵਾ ਵੱਖ-ਵੱਖ ਬੇਸਮੈਂਟਾਂ ਦੇ ਵਿੱਚ ਚੈਕਿੰਗ ਕਰ ਰਹੀਆਂ ਨੇ। ਲੁਧਿਆਣਾ ਦੀ ਅਸੀਂ ਟੀਸ਼ੂ ਮਾਰਕੀਟ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇੱਥੇ ਬਹੁਤ ਸਾਰੇ ਕੋਚਿੰਗ ਸੈਂਟਰ ਹੈਗੇ ਨੇ, ਬਹੁਤ ਸਾਰੇ ਇਮੀਗ੍ਰੇਸ਼ਨ ਦੇ ਦਫ਼ਤਰ ਹੈਗੇ ਨੇ, ਬਹੁਤ ਸਾਰੇ ਇੱਥੇ ਦਫ਼ਤਰ ਬਣੇ ਹੋਏ ਨੇ ਇਸ ਮਾਰਕੀਟ ਦੇ ਵਿੱਚ। ਤਾਂ ਬਹੁਤ ਸਾਰੀਆਂ ਬੇਸਮੈਂਟ ਜਿਹੜੀਆਂ ਵਾ ਇਲੀਗਲ ਤਰੀਕੇ ਨਾਲ ਜਿਹੜੀਆਂ ਬਣਾਈਆਂ ਗਈਆਂ ਨੇ। ਹਾਲਾਂਕਿ ਇਹ ਬੇਸਮੈਂਟ ਜਿਹੜੀ ਹੁੰਦੀ ਆ ਪਾਰਕਿੰਗ ਦੇ ਲਈ ਇਸਤੇਮਾਲ ਕੀਤੀ ਜਾਂਦੀ ਆ, ਪਰ ਇਹਨਾਂ ਦੇ ਵਿੱਚ ਦਫ਼ਤਰ ਬਣਾਏ ਗਏ ਨੇ। ਤੁਹਾਨੂੰ ਅੰਦਰ ਤਸਵੀਰਾਂ ਦਿਖਾਵਾਂਗੇ। ਹਾਲਾਂਕਿ ਇੱਥੇ ਚੈਕਿੰਗ ਹੋ ਚੁੱਕੀ ਆ, ਕਮੀਆਂ ਪਾਈਆਂ ਗਈਆਂ ਨੇ। ਇਹ ਵੀ ਇੱਕ ਕੋਚਿੰਗ ਸੈਂਟਰ ਜਿਹੜਾ ਵਾ ਚੱਲ ਰਿਹਾ ਵਾ, ਤਾਂ ਇਸ ਦੇ ਅੰਦਰ ਜੋ ਕਮੀਆਂ ਨੇ ਉਹ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਕੋਚਿੰਗ ਸੈਂਟਰ ਦਾ ਇੱਕ ਹਾਲ ਹੈਗਾ ਵਾ। ਤਾਂ ਨੀਚੇ ਜਿਹੜੀ ਆ ਫਾਇਰ ਸੇਫਟੀ ਦੀ ਜਿਹੜੀ ਦਿੱਕਤ ਆ ਉਹ ਦੱਸੀ ਗਈ ਹੈ। ਇੱਥੇ ਚੈਕਿੰਗ ਕੀਤੀ ਗਈ ਆ, ਪਰ ਕੁਝ ਕਮੀਆਂ ਜਿਹੜੀਆਂ ਵਾ ਇੱਥੇ ਪਾਈਆਂ ਗਈਆਂ ਨੇ। ਤਾਂ ਹੁਣ ਨੋਟਿਸ ਜਿਹੜਾ ਵਾ ਇਹਨਾਂ ਨੂੰ ਜਿਹੜਾ ਦਿੱਤਾ ਜਾਵੇਗਾ। ਪੂਰੀ ਗੱਲਬਾਤ ਅਸੀਂ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਓਨਰ ਨੇ, ਪਰ ਅੰਦਰਲੀਆਂ ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ। ਕੋਚਿੰਗ ਸੈਂਟਰ ਦੇ ਅੰਦਰਲੀਆਂ ਇਹ ਤਸਵੀਰਾਂ ਨੇ, ਜਿੱਥੇ ਫਾਇਰ ਵਿਭਾਗ ਵੱਲੋਂ ਚੈਕਿੰਗ ਕੀਤੀ ਗਈ ਆ। ਹਾਲਾਂਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਸੇਫਟੀ ਵਰਕ ਜੋ ਫਾਇਰ ਵੱਲੋਂ ਕਿਹਾ ਗਿਆ ਕਿ ਇੰਤਜ਼ਾਮ ਜਿਹੜੇ ਨੇ ਨਹੀਂ ਹੈਗੇ ਨੇ। ਸਰ, NOC ਤੁਹਾਡੇ ਕੋਲ ਹੈਗੀ ਫਾਇਰ ਆਫਿਸ ਦੀ ਜਿਵੇਂ ਤੁਸੀਂ?
ਸਰ, ਪਿਛਲੇ ਸਾਲ ਦੀ ਅਪਲਾਈ ਕੀਤੀ ਹੋਈ ਹੈ ਜੀ, ਹਾਲੇ ਤੱਕ ਤਾਂ ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਫੋਨ ਕਰਦੇ ਸੀ, ਸਾਹਿਬ ਆਉਣਗੇ ਦੱਸਣਗੇ, ਸਾਹਿਬ ਆਉਣਗੇ ਉਹ ਦੱਸਣਗੇ, ਇਹੀ ਕਰਦੇ ਰਹਿੰਦੇ ਜੀ।
ਤੁਸੀਂ ਇਹ ਕੋਚਿੰਗ ਸੈਂਟਰ ਚਲਾ ਰਹੇ ਹੋ?
ਆਇਲਸ ਦਾ ਇੰਸਟੀਚਿਊਟ, ਆਇਲਸ ਦੀ ਕੋਚਿੰਗ ਦੇ ਰਿਹਾ।
ਦਿੱਲੀ ਦੇ ਵਿੱਚ ਇੱਕ ਹਾਦਸਾ ਹੋਇਆ ਵਾ, ਉਸ ਦੇ ਵਿੱਚ ਦੋ ਤੋਂ ਤਿੰਨ ਵਿਦਿਆਰਥੀਆਂ ਦੀ ਮੌਤਾਂ ਹੋ ਗਈਆਂ ਵਾ। ਤਾਂ ਬੇਸਮੈਂਟ ਦੇ ਵਿੱਚ ਕੋਚਿੰਗ ਸੈਂਟਰ ਚਲਾਉਣਾ ਤੁਹਾਨੂੰ ਲੱਗਦਾ ਹੈ ਕਿ ਮਨਜ਼ੂਰੀ ਹੈਗੀ ਤੁਹਾਡੇ ਕੋਲ ਇਸ ਦੀ?
ਸਰ, ਬੇਸਮੈਂਟ ਦੇ ਵਿੱਚ ਹੁਣ ਸਾਰੇ ਦਫ਼ਤਰ ਤੁਸੀਂ ਦੇਖੋ, ਸਾਰੇ ਬੇਸਮੈਂਟ
ਸਾਰਿਆਂ ਦੀ ਚੈਕਿੰਗ ਹੋ ਰਹੀ ਹੈ। ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰ ਰਿਹਾ, ਤੁਸੀਂ ਵੀ ਚਲਾ ਰਹੇ ਹੋ।
ਹੁਣ ਕਈਆਂ ਕੋਲ ਫਾਇਰ ਐਗਜ਼ਿਟ ਨਹੀਂ ਹੈਗਾ, ਆਪਣੇ ਕੋਲ ਫਾਇਰ ਐਗਜ਼ਿਟ ਵੀ ਹੈਗਾ, ਪ੍ਰੋਪਰ ਸੇਫਟੀ ਦੇ ਅਸੀਂ ਕੀਤੇ ਹੋਇਆ, ਫਾਇਰ ਅਲਾਰਮ ਵੀ ਲੱਗਿਆ ਹੋਇਆ, ਜਿੱਦਾਂ ਸਾਰੇ ਅਸੀਂ ਆਪਣੇ ਬਿਹਾਫ 'ਤੇ ਹੀ ਕੀਤਾ ਹੋਇਆ, ਠੀਕ ਹੈ। ਅਤੇ
ਮੌਜੂਦਾ ਟੀਮ ਅੰਦਰ ਆਈ ਹੈ, ਉਹਨਾਂ ਨੇ ਕੁਝ ਕਮੀਆਂ ਤੁਹਾਨੂੰ ਦੱਸੀਆਂ ਨੇ? ਕਿਹੜੀ ਕਿਹੜੀ ਕਮੀਆਂ ਅੰਦਰ ਦੱਸ ਕੇ ਗਏ ਨੇ?
ਸਰ, ਉਹ ਕੁਛ ਕਲੀਅਰਲੀ
ਅਲਾਰਮ ਸਿਸਟਮ ਨਹੀਂ ਹੈਗਾ, ਸਮੋਕ ਦਾ ਕੁਝ
ਲੱਗਿਆ ਹੋਇਆ ਸਰ, ਉਹ ਦੇਖੋ, ਫਾਇਰ ਅਲਾਰਮ ਵੀ ਲੱਗਿਆ ਹੋਇਆ, ਫਾਇਰ ਐਕਸਟਿੰਗੁਇਸ਼ਰਸ ਵੀ ਲੱਗੇ ਹੋਏ ਆ। ਹਾਂਜੀ, ਇਹ ਤਾਂ ਲੱਗੇ ਹੀ ਹੋਏ ਆ ਸਰ ਸਾਰੇ।
ਪਰ ਬੇਸਮੈਂਟ ਪਾਰਕਿੰਗ ਦੇ ਲਈ ਇਸਤੇਮਾਲ ਹੁੰਦੀ ਆ, ਤੁਹਾਨੂੰ ਪਤਾ ਹੋਊਗਾ ਇਸ ਬਾਰੇ ਵੀ। ਤੁਸੀਂ ਇੱਥੇ ਦਫ਼ਤਰ ਬਣਾਇਆ ਹੋਇਆ ਵਾ।
ਸਰ, ਹੁਣ ਇਹ ਚੀਜ਼ ਬਾਰੇ ਮੈਂ ਤੁਹਾਨੂੰ ਕੀ ਦੱਸ ਸਕਦਾ। ਸਾਰੇ ਤੁਸੀਂ ਬਾਹਰ ਨਿਕਲ ਕੇ ਦੇਖੋ, ਇੱਥੇ ਘੱਟੋ ਘੱਟ 30 ਬਿਲਡਿੰਗਾਂ ਨੇ, 30 ਦੇ ਵਿੱਚ ਬੇਸਮੈਂਟਸ ਹੈਗੀਆਂ ਜੀ, ਸਭ ਦੇ ਵਿੱਚ ਆਫਿਸਸ ਹੈਗੇ ਆ।
ਜ਼ਿੰਮੇਵਾਰ ਤਾਂ ਫਿਰ ਸਾਰੇ ਹੀ ਬਣ ਜਾਂਦੇ ਨੇ, ਪਰ ਇਹ ਜਦੋਂ ਕੋਈ ਹਾਦਸਾ ਹੋ ਜਾਂਦਾ ਵਾ ਤਾਂ ਉਸ ਤੋਂ ਬਾਅਦ ਕੰਪਨੀਆਂ ਦੇ ਜਿਹੜੇ ਮਾਲਕ ਨੇ ਉਹ ਭੱਜ ਜਾਂਦੇ ਨੇ।
ਸਰ, ਇੱਦਾਂ ਦਾ ਤਾਂ ਕੁਛ ਮੇਰੇ ਖਿਆਲ ਨਾਲ ਫਿਲਹਾਲ ਤੱਕ ਤਾਂ ਕਦੀ ਹੋਇਆ ਨਹੀਂ ਹੈਗਾ ਕਿ ਹੈ ਨਾ, ਤੇ ਬਾਕੀ ਕੁਝ ਕਹਿ ਨਹੀਂ ਸਕਦੇ।
पर we are following हम सारे नॉर्म्स फॉलो कर रहे हैं, ਹਾਂਜੀ, ਐਂਡ ਸੇਫਟੀ सब ਪ੍ਰੋਪਰ कर रहे हैं।
ਨੋਰਮਸ ਫੋਲੋ ਕਰ ਰਹੇ ਹਾਂ ਆਪਾਂ, ਫਾਇਰ ਐਗਜ਼ਿਟ ਆਪਾਂ ਰੱਖਿਆ ਹੋਇਆ, ਸੇਫਟੀ ਪੂਰੀ ਸੇਫਟੀ ਪ੍ਰੋਪਰ ਮੈਨੇਜ।
ਚਲੋ, ਤਾਂ ਹਾਲਾਂਕਿ ਇਹ ਮਾਲਕ ਨੇ ਆਪਣੀਆਂ ਗਲਤੀਆਂ ਕਈ ਵਾਰੀ ਛੁਪਾ ਲੈਂਦੇ ਨੇ, ਪਰ ਬੇਸਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਆਫਿਸ ਬਣਾਏ ਹੋਏ ਨੇ, ਚੈਕਿੰਗ ਕੀਤੀ ਜਾ ਰਹੀ ਹੈ। ਅੰਦਰ ਤੁਹਾਨੂੰ ਤਸਵੀਰਾਂ ਦੂਸਰੀ ਤਰਫ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਆ। ਤਾਂ ਹਰ ਥਾਂ ਤੇ ਇਹ ਇਸ ਵਕਤ ਜਿਹੜੀ ਆ ਚੈਕਿੰਗ ਚੱਲ ਰਹੀ ਹੈ। ਬੇਸਮੈਂਟ ਦੇ ਵਿੱਚ ਜਾ ਜਾ ਕੇ ਜੋ ਅਫਸਰ ਨੇ, ਫਾਇਰ ਅਫਸਰ ਨੇ, ਉਹ ਅੰਦਰ ਜਾ ਕੇ ਚੈਕਿੰਗ ਕਰ ਰਹੇ ਨੇ। ਤਾਂ ਇੱਧਰ ਵੀ ਤੁਸੀਂ ਤਸਵੀਰਾਂ ਦੇਖੋਗੇ, ਹਰ ਜਗ੍ਹਾ ਕੋਚਿੰਗ ਸੈਂਟਰ, ਆਈਲੈਟ ਸੈਂਟਰ ਬਣੇ ਹੋਏ ਨੇ। ਸ਼ਾਇਦ ਇਹ ਹਾਦਸੇ ਦਾ ਇੰਤਜ਼ਾਰ ਕਰ ਰਹੇ ਨੇ, ਕਿਸੇ ਤਰ੍ਹਾਂ ਦਾ ਹਾਦਸਾ ਹੋਵੇ ਤਾਂ ਉਸ ਤੋਂ ਬਾਅਦ ਇਹ ਭੱਜ ਜਾਂਦੇ ਨੇ। ਤਾਂ ਇਹਨਾਂ ਦੇ ਵਿੱਚ ਜਾਂਚ ਜਿਹੜੀ ਆ ਉਹ ਜੋ ਫਾਇਰ ਟੀਮਾਂ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਇਸ ਤੋਂ ਬਾਅਦ ਇੱਕ ਫਾਈਨਲ ਰਿਪੋਰਟ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਭੇਜ ਦਿੱਤੀ ਜਾਵੇਗੀ। ਹਾਲਾਂਕਿ ਇਹ ਸਾਰੀ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਇਹਨਾਂ ਬੇਸਮੈਂਟ ਦੇ ਵਿੱਚ ਸੇਫਟੀ ਜਿਹੜੀ ਕਿ ਫਾਇਰ ਸੇਫਟੀ ਦੇ ਇੰਤਜ਼ਾਮ ਹੈ ਜਾਂ ਨਹੀਂ ਹੈ, ਉਸ ਦੇ ਬਾਰੇ ਸਾਰੀ ਜਾਂਚ ਜਿਹੜੀ ਆ ਇਹ ਫਾਇਰ ਟੀਮਾਂ ਵੱਲੋਂ ਕੀਤੀ ਜਾ ਰਹੀ ਆ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਇਹ ਠੀਕ ਆ ਜਾਂ ਨਹੀਂ ਠੀਕ ਆ, ਇਸ ਦੇ ਉੱਤੇ ਵੀ ਸਾਰੀ ਜਾਂਚ ਕੀਤੀ ਜਾਵੇਗੀ। ਤਾਂ ਬੇਸਮੈਂਟ ਦੇ ਅੰਦਰ ਜਾ ਕੇ ਜਿਹੜੀਆਂ ਫਾਇਰ ਟੀਮਾਂ ਨੇ ਉਹ ਅੰਦਰ ਜਾ ਕੇ ਇਹ ਚੈਕਿੰਗ ਕਰ ਰਹੇ ਨੇ। ਅੰਦਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਜੋ ਬੇਸਮੈਂਟ ਨੇ ਟਿਊਸ਼ਨ ਮਾਰਕੀਟ ਦੇ ਵਿੱਚ, ਉਹਨਾਂ ਦੇ ਵਿੱਚ ਜਾ ਕੇ ਇਸੇ ਤਰ੍ਹਾਂ ਇਹ ਚੈਕਿੰਗ ਜਿਹੜੀ ਆ ਜੋ ਫਾਇਰ ਮੁਲਾਜ਼ਮ ਨੇ, ਜੋ ਫਾਇਰ ਅਫਸਰ ਨੇ, ਉਹ ਕਰ ਰਹੇ ਨੇ। ਤਾਂ ਪੂਰੀ ਰਿਪੋਰਟ ਜਿਹੜੀ ਆ ਹੁਣ ਤਿਆਰ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਹਾਦਸਾ ਹੋਇਆ ਸੀ। ਉਸ ਹਾਦਸੇ ਤੋਂ ਬਾਅਦ
ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲੁਧਿਆਣਾ ਦੇ ਕੋਚਿੰਗ
ਵੱਖ-ਵੱਖ ਥਾਵਾਂ ਤੋਂ ਜਿਹੜਾ ਪ੍ਰਸ਼ਾਸਨ ਉਹ ਜਾਗਿਆ ਵਾ। ਤਾਂ ਹੁਣ ਇਹ ਪੂਰੀ ਜਾਂਚ ਕੀਤੀ ਜਾ ਰਹੀ ਆ।
ਚੈਕਿੰਗ ਜਿਹੜੀ ਆ ਉਹ ਚੱਲ ਰਹੀ ਹੈ। ਸਾਂਝੀ ਕਰ ਰਹੇ ਹਾਂ।
ਤਾਂ ਅੰਦਰ ਫਾਇਰ ਇੰਤਜ਼ਾਮ ਹੈ ਜਾਂ ਨਹੀਂ ਹੈ, ਤਾਂ ਉਸ ਦੇ ਉੱਤੇ ਇਹ ਜਾਂਚ ਹੁਣ ਕੀਤੀ ਜਾਵੇਗੀ। ਜੋ ਟੀਮਾਂ ਨੇ, ਫਾਇਰ ਟੀਮਾਂ ਨੇ, ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਇਸੇ ਤਰ੍ਹਾਂ ਚੈਕਿੰਗ ਕਰ ਰਹੀਆਂ ਨੇ ਕਿ ਇਹਨਾਂ ਕੋਲ ਐਗਜ਼ਿਟ ਰਸਤੇ ਹੈ ਜਾਂ ਇੱਥੇ ਸੇਫਟੀ, ਜੋ ਫਾਇਰ ਸੇਫਟੀ ਦੇ ਇੰਤਜ਼ਾਮ ਹੈ ਜਾਂ ਨਹੀਂ ਹੈ। ਤਾਂ ਪੂਰੀ ਜਾਂਚ ਇਸ ਵਕਤ ਇਹ ਜੋ ਫਾਇਰ ਟੀਮਾਂ ਨੇ ਉਹ ਕਰ ਰਹੀਆਂ ਨੇ।
ਸੇ ਵਾਸ਼ਰੂਮ ਹੈ ਉੱਥੇ, ਉੱਥੇ ਵਾਸ਼ਰੂਮ
ਚੈਕਿੰਗ ਤੇ ਜਿਹੜੇ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ,
ਨੀਚੇ ਦੀ ਹੈ ਜੇ ਕਹੋਗੇ ਤਾਂ ਬਣਾ ਦਾਂਗੇ ਅੰਦਰ ਸੁੱਕਦੇ ਨਾ ਉਹਦੇ ਅੰਦਰ।
ਕੋਚਿੰਗ ਸੈਂਟਰ ਤੇ ਇਹ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਤਾਂ ਅੰਦਰ ਤੁਸੀਂ ਦੇਖ ਸਕਦੇ ਹੋ ਬੇਸਮੈਂਟ ਜਿੱਥੇ ਜਿੱਥੇ ਵੀ ਆ ਉੱਥੇ ਜਾ ਕੇ ਜੋ ਵੀ ਫਾਇਰ ਸਿਸਟਮ ਹੁੰਦੇ ਨੇ ਉਹਨਾਂ ਦੀ ਇਹ ਚੈਕਿੰਗ ਕੀਤੀ ਜਾਂਦੀ ਹੈ। ਤਾਂ ਦਿੱਲੀ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਜਾਗਿਆ ਵਾ, ਤਾਂ ਅੱਜ ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਚੈਕਿੰਗ ਚੱਲ ਰਹੀ ਆ। ਤਾਂ ਇਹ ਵੀ ਕੋਚਿੰਗ ਸੈਂਟਰ ਹੈਗਾ ਵਾ, ਅੰਦਰ ਸੇਫਟੀ ਦੇ ਇੰਤਜ਼ਾਮ ਹੈ ਜਾਂ ਨਹੀਂ ਹੈ, ਗੱਲਬਾਤ ਕਰਾਂਗੇ। ਫਾਇਰ ਅਫਸਰ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਫਿਲਹਾਲ ਨਜ਼ਰ ਆ ਰਹੇ ਨੇ?
ਇੰਤਜ਼ਾਮ ਘੱਟ ਨੇ, ਹਾਈਡਰੈਂਟ ਸਿਸਟਮ ਵਗੈਰਾ ਲੱਗੇ ਹੋਏ ਨੇ। ਹਾਂ, ਤੇ ਜਿੱਦਾਂ ਕਹਿੰਦੇ ਅਸੀਂ 50-70% ਲੱਗੇ ਨੇ। ਥੋੜ੍ਹਾ ਬੇਸਮੈਂਟ ਦੇ ਵਿੱਚ ਸਪ੍ਰਿੰਕਲਰ ਸਿਸਟਮ ਦੀ ਘਾਟ ਹੈ, ਜੋ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਹਨੂੰ ਕੀਤਾ ਜਾਵੇ।
ਹੂੰ ਹੂੰ ਕੀ ਕੀ ਕਮੀਆਂ ਹੋਰ ਲੱਗ ਰਹੀਆਂ ਨੇ ਇਹਦੀ ਬੇਸਮੈਂਟ ਦੇ ਵਿੱਚ ਤੁਹਾਨੂੰ?
ਬੇਸਮੈਂਟ ਸਰ ਛੋਟੀਆਂ ਨੇ, ਇੱਕ ਤਾਂ ਸਾਈਜ਼ ਬਹੁਤ ਛੋਟੇ ਨੇ, ਜੋ ਵੀ 100-150 ਗਜ ਦੀ ਬੇਸਮੈਂਟ ਲੱਗਦੀ ਪਈ ਹੈ, ਬਟ ਐਸ ਪਰ ਰੂਲ ਵੱਡੀ ਹੋਣੀ ਚਾਹੀਦੀ। ਬਟ ਆਪਣੀ ਸਿਕਿਉਰਿਟੀ ਲਈ ਜੋ ਇੱਕ ਹਦਾਇਤ ਹੁੰਦੀ, ਸਪ੍ਰਿੰਕਲਰ ਸਿਸਟਮ ਤਾਂ ਲਾਉਣ ਕਿ ਕੱਲ੍ਹ ਨੂੰ ਕੋਈ ਅਣਸੁਖੀ ਘਟਨਾ ਵਾਪਰਦੀ ਹੈ ਤਾਂ ਉਹਦੇ ਨਾਲ ਉਹ ਆਪਣੇ ਆਪ ਵਰਕ ਕਰ ਲਏ।
ਇੱਕ ਇਹ ਕੋਚਿੰਗ ਸੈਂਟਰ ਦੀ ਜਾਂਚ ਕੀਤੀ ਜਾ ਰਹੀ ਹੈ ਜਾਂ ਸਾਰੇ ਆਫਿਸ ਜਿੰਨੇ ਵੀ ਬੇਸਮੈਂਟ ਦੇ ਵਿੱਚ ਸਾਰੇ ਚੈੱਕ ਕੀਤੇ ਜਾ ਰਹੇ?
ਸਰ, ਅਜੇ ਬੇਸਮੈਂਟਾਂ ਦੀ, ਮੇਜਰ ਬੇਸਮੈਂਟਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਹੂੰ ਹੂੰ
ਬਿਲਡਿੰਗਾਂ ਦੇ ਹਿਸਾਬ ਨਾਲ ਬੇਸਮੈਂਟਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਹੂੰ ਹੂੰ ਤੇ ਜਿਹੜੇ ਕੁਝ ਫਾਇਰ ਸਿਸਟਮ ਲੱਗੇ ਨੇ, ਇਹਨਾਂ ਕੋਲ ਕੁਝ ਜਿਵੇਂ ਸਿਲੰਡਰ ਵੀ ਪਏ ਨੇ, ਉਹ ਵੀ ਬਹੁਤ ਐਕਸਪਾਇਰ ਨਜ਼ਰ ਆ ਰਹੇ ਨੇ, ਤਾਂ ਇਸ ਤੋਂ ਬਾਅਦ ਕੀ ਕਾਰਵਾਈ?
ਹਾਂਜੀ, ਉਹ ਸਾਰਿਆਂ ਨੂੰ ਹਦਾਇਤ ਕੀਤੀ ਜਾ ਰਹੀ ਹੈ, ਹਦਾਇਤ ਕੀਤੀ ਜਾ ਰਹੀ ਹੈ ਕਿ ਆਪਣੇ ਉਹ ਸਾਰਾ ਠੀਕ ਕਰਕੇ ਸਿਸਟਮ ਰੱਖਣ, ਤਾਂ ਛੇਤੀ ਤੋਂ ਛੇਤੀ ਉਹਨੂੰ ਠੀਕ ਕਰਨ, ਦਰੁਸਤ ਪਾਇਆ ਜਾਵੇ।
ਹੂੰ ਹੂੰ ਚਾਹੀਦਾ ਕੀ ਹੈ, ਕੀ ਜ਼ਰੂਰੀ ਚਾਹੀਦਾ ਅੰਦਰ, ਕੀ ਕਿਸ ਤਰ੍ਹਾਂ ਦੇ ਸੇਫਟੀ ਸਿਸਟਮ ਚਾਹੀਦੇ ਨੇ?
ਸਰ, ਸਪ੍ਰਿੰਕਲਰ ਚਾਹੀਦਾ, ਹਾਈਡਰੈਂਟ ਚਾਹੀਦੇ ਨੇ, ਐਕਸਟਿੰਗੁਇਸ਼ਰ ਚਾਹੀਦੇ ਨੇ, ਆਉਣ ਜਾਣ ਦੇ ਰਸਤੇ ਕਲੀਅਰ ਚਾਹੀਦੇ ਨੇ।
ਹਾਂ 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 ਸਰ, ਬੇਸਮੈਂਟ ਦੇਖੋ ਕਿਸ ਤਰ੍ਹਾਂ ਹੁਮਸ ਹੈਗੀ ਹੈ ਇੱਥੇ ਤੇ ਅੰਦਰ ਛੋਟੇ ਛੋਟੇ ਕੈਬਨ ਟਾਈਪ ਬਣਾਏ ਹੋਏ ਨੇ ਇਹਨਾਂ ਨੇ।
ਹਾਂਜੀ, ਹਿਊਮਿਡਿਟੀ ਹੈ। ਹਾਂਜੀ, ਉਹੀ ਚੈੱਕ ਕਰ ਰਹੇ ਹਾਂ। ਮੋਸਟਲੀ ਬੈਕ ਐਂਡ ਦੇ ਆਫਿਸਿਸ ਨੇ, ਇੱਕ ਦੋ ਦੇ ਵਿੱਚ ਹੀ ਕਲਾਸਿਸ ਨੇ। ਉਹ ਅਸੀਂ ਚੈੱਕ ਕਰਕੇ ਜੋ ਵੀ ਰਿਪੋਰਟ ਹੋਗੀ, ਉਹ ਅਸੀਂ ਸਬਮਿਟ ਕਰਾਂਗੇ ਅੱਗੇ।
ਤਾਂ ਬਿਲਕੁਲ ਜਿਵੇਂ ਕਿ ਇਹ ਜਾਂਚ ਕਰ ਰਹੇ ਨੇ। ਤਾਂ ਸਰ, ਇਹ ਰਿਪੋਰਟ ਫਿਰ ਪ੍ਰਸ਼ਾਸਨ ਨੂੰ ਦਿੱਤੀ ਜਾਊ, ਡੀਸੀ ਸਾਹਿਬ?
ਪ੍ਰਸ਼ਾਸਨ ਨੂੰ ਤੇ ਡੀਸੀ ਮੈਡਮ ਨੂੰ, ਕਮਿਸ਼ਨਰ ਸਾਹਿਬ ਦੇ ਥਰੂ ਡੀਸੀ ਮੈਡਮ ਨੂੰ ਦਿੱਤੀ ਜਾਊਗੀ।
ਤਾਂ ਬਿਲਕੁਲ ਇਹ ਰਿਪੋਰਟ ਜਿਹੜੀ ਆ ਬਣਾ ਕੇ ਜਿਹੜੇ ਡੀਸੀ ਨੇ ਲੁਧਿਆਣਾ ਦੇ, ਉਹਨਾਂ ਨੂੰ ਇਹ ਰਿਪੋਰਟ ਜਿਹੜੀ ਆ ਪੂਰੀ ਦੇ ਦਿੱਤੀ ਜਾਵੇਗੀ। ਅੰਦਰ ਬੇਸਮੈਂਟ ਜੋ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਫਾਇਰ ਸਿਸਟਮ
ਇਹ ਫਲੋਰ ਬਾਹਰ ਜਾਂਦਾ ਹੈ?
ਹੈ ਜਾਂ ਨਹੀਂ ਹੈ, ਉਸ ਦੇ ਬਾਰੇ ਇਹ
ਵਾਸ਼ਰੂਮ ਹੈ? ਨਹੀਂ, ਮੈਂ ਕਹਿੰਦਾ ਇਹ ਤੋਂ ਬਾਹਰ ਨਹੀਂ ਜਾਂਦਾ ਰਸਤਾ?
ਸਾਰੀ ਜਾਂਚ ਕੀਤੀ ਜਾ ਰਹੀ ਹੈ।
ਨਹੀਂ, ਕੋਈ ਨਹੀਂ, ਆਪਣਾ ਬੰਦ ਹੈ। ਜਾਣਾ ਚਾਹੀਦਾ ਨਾ, ਤਾਂ ਹੀ ਤਾਂ ਮੈਂ ਪੁੱਛ ਰਿਹਾ।
ਤਾਂ ਇਹ ਐਗਜ਼ਿਟ ਪੁਆਇੰਟ ਵੀ ਜਿਹੜਾ ਵਾ ਉਹਨਾਂ ਵੱਲੋਂ ਇਹ ਜਿੱਥੇ ਜਿੱਥੇ ਇੱਕ ਹੈਗਾ ਵਾ, ਉਸ ਦੇ ਬਾਰੇ ਵੀ ਸਾਰੀ
ਇਸ ਸਾਈਡ, ਇਸ ਸਾਈਡ ਵਾਸ਼ਰੂਮ ਹੈ, ਦੋਨੋਂ ਸਾਈਡ ਵਾਸ਼ਰੂਮ।
ਇਹ ਸਾਰੀ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ।
ਤੁਹਾਡਾ ਕੌਣ ਦੇਖਦਾ ਇੱਧਰ?
ਬਈ, ਫਾਇਰ ਸੇਫਟੀ ਦੇ ਇੰਤਜ਼ਾਮ ਨਹੀਂ ਕੋਈ ਦਿਖ ਰਹੇ।
ਕਿਸ ਤਰ੍ਹਾਂ ਸਰ?
ਫਾਇਰ ਸੇਫਟੀ ਦੇ ਅੰਦਰ ਕੋਈ ਇੰਤਜ਼ਾਮ ਨਹੀਂ ਦਿਖ ਰਹੇ।
ਸਰ, ਉਹ ਦੇਖੋ ਬਾਹਰ ਲੱਗੇ ਹੋਏ ਫਾਇਰ ਐਗਜ਼ੌਸਟ। ਆਹ
ਨਹੀਂ, ਅੰਦਰ ਨਹੀਂ ਕੋਈ ਨਜ਼ਰ ਆ ਰਿਹਾ ਨਾ, ਅੰਦਰ ਕੋਈ ਹਾਦਸਾ ਹੋ ਜਵੇ ਦਿੱਲੀ ਦੇ ਵਿੱਚ ਤੁਸੀਂ।
ਨਹੀਂ ਸਰ, ਪਏ ਨੇ ਸਾਡੇ ਕੋਲ।
ਹਾਂਜੀ, ਕਿੱਥੇ ਪਏ ਨੇ?
ਹਾਂਜੀ, ਪਏ ਨੇ ਜੀ, ਲੋੜ ਪੈਂਦੀ।
ਦਿਖਾ ਦਿਓ ਜਰਾ।
ਸਰ, ਰੂਮ 'ਚ ਪਏ ਨੇ।
ਹਾਂਜੀ,
ਬੰਦ ਹੈ ਰੂਮ ਜਿੱਥੇ ਪਏ ਨੇ। ਚਾਬੀ ਐਮਡੀ ਕੋਲ ਆ।
ਰੂਮ 'ਚ ਬੰਦ ਪਏ ਨੇ।
ਹਾਂਜੀ।
ਚਾਬੀ ਤੁਹਾਡੇ ਕੋਲ?
ਸਰ, ਐਮਡੀ ਕੋਲ ਹੈ ਚਾਬੀ, ਮੇਰੇ ਕੋਲ ਥੋੜ੍ਹੀ ਹੋਊਗੀ।
ਤਾਂ ਇਹ ਹਾਦਸੇ ਦਾ ਸ਼ਾਇਦ ਇੰਤਜ਼ਾਰ ਕਰਦੇ ਨੇ ਕਿ ਚਾਬੀ ਜੇ ਮਾਲਕ ਲੈ ਕੇ ਆਣਗੇ ਤਾਂ ਉਸ ਤੋਂ ਬਾਅਦ ਹੀ ਇਸ ਦੀ ਅੱਗ ਬੁਝਾਈ ਜਾਵੇ। ਹਾਲਾਂਕਿ ਜਵਾਬ ਕਿਸੇ ਦੀ ਵੀ ਜਿਹੜਾ ਵਾ ਉਹ ਸਪਸ਼ਟ ਨਹੀਂ ਹੈ ਕਿ ਇਹ ਕਿਸ ਤਰ੍ਹਾਂ ਦੇ ਅੰਦਰ ਇੰਤਜ਼ਾਮ ਨੇ। ਹਰ ਇੱਕ ਪੁਆਇੰਟ ਜਿਹੜਾ ਵਾ ਨੋਟ ਕੀਤਾ ਜਾ ਰਿਹਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜੋ ਮੁਲਾਜ਼ਮ ਨੇ ਉਹ ਹਰ ਡਿਟੇਲ ਜਿਹੜੀ ਆ ਉਹ ਨੋਟ ਕਰ ਰਹੇ ਨੇ।
ਤੇ ਫਾਇਰ ਸਿਸਟਮ ਦੀ ਵੀ ਜਾਂਚ ਜਿਹੜੀ ਆ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲੁਧਿਆਣਾ ਪ੍ਰਸ਼ਾਸਨ ਇੱਕ ਵਾਰ ਫਿਰ ਹਰਕਤ ਦੇ ਵਿੱਚ ਆ। ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਖਾਸ ਕਰ ਬੇਸਮੈਂਟ ਜਿੱਥੇ ਦਫ਼ਤਰ ਬਣੇ ਹੋਏ ਨੇ ਜਾਂ ਕੋਚਿੰਗ ਸੈਂਟਰ ਨੇ, ਉੱਥੇ ਜਾ ਕੇ ਇਹ ਵਿਸ਼ੇਸ਼ ਜਿਹੜੀ ਆ ਫਾਇਰ ਮੁਲਾਜ਼ਮਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.